ਇਧਰੋਂ ਮੈਂ ਐਰੋਪਲੇਨ ਬਣਾ ਰਿਹਾ ਗਾ।
ਜੇ ਰੀਓ ਨੂੰ ਪਤਾ ਲੱਗ ਗਿਆ ਤਾਂ ਖਿੱਚ ਜੂ। ਖੁੱਲਾ ਰੀਓ।
ਓਏ ਰੀਓ ਨੂੰ
ਉਹਨੂੰ ਛੱਡ ਕੇ ਆਓ। ਰੀਓ ਖੁੱਲਾ ਹੈ। ਦੇਖੋ ਜੇ ਰੀਓ ਨੂੰ ਪਤਾ ਲੱਗ ਗਿਆ।
ਓਏ।
ਹਟ ਜਾ। ਪਿੰਜਰੇ 'ਚ ਬੰਦ।
ਓਏ ਕੁੱਟੀ ਨਾ ਓਏ। ਚੱਕ ਲੈ। ਬਾਹਰ ਫੇਰ ਕਰ ਚੜਾ ਜੀ।
ਜੇ ਰੀਓ ਨੂੰ ਪਤਾ ਲੱਗ ਗਿਆ,
ਫੇਰ ਤਾਂ ਮੁਸ਼ਕਿਲ ਹੋ ਜੂਗਾ।
ਫੇਰ ਨਹੀਂ ਫੜਿਆ ਜਾਂਦਾ ਇਹ।
ਫੇਰ ਤਾਂ ਜਮੀ ਵੀ ਨਹੀਂ ਫੜਿਆ ਜਾਂਦਾ। ਫੜਿਆ ਕੀ ਜਮੀ। ਹੁਣ ਤਾਂ ਫੜਦੇ ਪਰ ਬਾਅਦ ਚ ਨਹੀਂ ਫੜਿਆ ਜਾਂਦਾ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦਿਨ ਹੈਗਾ ਜੀ ਮੰਗਲਵਾਰ ਦਾ, ਸਵੇਰ ਦਾ ਟਾਈਮ ਹੈ, 7 ਵੱਜ ਗਏ ਨੇ। ਤੇ ਕੀ ਦਿੱਤੇ ਤੇ?
ਕੁਰਕੁਰੇ।
ਕਿਹਨੇ? ਹੁਣ ਉਹਨੂੰ ਤੂੰ ਬਿਸਕੁਟ ਦੇਵੇਂਗਾ? ਅੱਛਾ, ਚੱਲ ਕੋਈ ਨਾ, ਦੇ ਦੀ। ਬੈਗ 'ਚ ਪਾ, ਇੱਕ ਜਾ ਰਿਹਾ ਸਕੂਲ।
ਮੇਰਾ ਸੁਪਨਾ ਸੀ ਵੀ ਮੈਂ ਐਰੋਪਲੇਨ ਬਣਾਉਂਗਾ, ਉਹ ਵੀ ਜਿਹੜਾ ਬੜੀ ਦੂਰ ਤੱਕ ਜਾਵੇ।
ਕਾਗਜ਼ ਪਾੜ ਪਾੜ ਬਣਾਈ ਜਾਂਦਾ।
ਪੂਰਾ ਕਰ ਲਿਆ। ਓ ਯਾਰ, ਉਰੇ ਤੱਕ ਤਾਂ ਜਾਂਦਾ ਨਹੀਂ ਇਹ।
ਕਾਪੀ ਪਾੜ ਪਾੜ ਬਣਾਈ ਜਾਂਦਾ ਮੋਬਾਈਲ ਤੋਂ ਦੇਖ ਦੇਖ।
ਇੱਕ ਵਾਰੀ ਮੋਬਾਈਲ ਤੋਂ ਦੇਖਿਆ ਜੀ ਮੈਨੇ ਅੱਧਾ। ਫੇਰ ਬਣਾਇਆ ਜੀ। ਅੱਧਾ ਤਾਂ ਪਾੜਨਾ ਪਊ ਇਹ।
ਪੁਰਾਣੀ ਕਾਪੀ ਹੈ ਕਿ ਨਵੀਂ ਹੈ?
ਪੁਰਾਣੀ ਆ।
ਨਵੀਂ ਨਾ ਪਾੜੀ ਜਾਈਂ ਕਿਤੇ।
ਮੰਮੀ, ਆਹ ਕਿਉਂ ਪਾੜਿਆ? ਉਹ ਅੱਛਾ, ਇਹਦੇ ਵਿੱਚ ਪਾਉਣਾ।
ਹੈਂ? ਚੂਹਾ ਸ਼ਿਕਾਰ ਫੜਿਆ ਤੜਕੀ, ਹੈਂ? ਰੀਓ ਤਾਂ ਨਹੀਂ ਹੈਗਾ ਉਰੇ? ਇੱਧਰ ਵਗ ਗਿਆ ਉਹ। ਨਾ ਅੰਦਰ। ਰੀਓ! ਹਾਂ। ਜਾਈਂ ਤੂੰ ਬਾਹਰੇ ਖੜ ਜਾ ਤੂੰ।
ਇਹਨੂੰ ਦਿਖਿਆ ਨਹੀਂ।
ਕੀ?
ਚੂਹਾ।
ਹੋਰ ਕੋਈ ਨਾ ਦਿਖਿਆ ਨਹੀਂ ਤਾਂ ਕੀ ਹੋ ਗਿਆ? ਮੈਂ ਇਹਦੇ ਕੋਲੇ ਖੜ ਜਾਣਾ।
ਖੜ ਜਾ।
ਜੈ।
ਦੱਬ ਨਾ ਦੇਈਂ ਕਿਤੇ, ਇਹ ਨਿਕਲ ਜੇ।
ਕਿਹਦੇ ਨਾਲ ਦੱਬਦੀ?
ਆ ਨਾ ਫਿਰ ਦੱਬਦੀ ਇਹਦੀ। ਹਾਂ, ਸਤਿ ਸ੍ਰੀ ਅਕਾਲ ਜੀ ਕਹਿੰਦਾ।
ਰੀਅਲ ਕਹਿਣਾ ਇਹਦਾ ਵੱਡਾ ਸ਼ੇਰ ਬਣਿਆ। ਓਏ।
ਹਾਂ।
ਓਏ ਜਾ।
ਦੇਖ, ਮੈਚ ਚੱਲ ਰਿਹਾ ਇਹਨਾਂ ਦਾ, ਮੈਚ ਚੱਲ ਪਿਆ। ਪਤਾ ਲੱਗ ਗਿਆ ਸ਼ਿਕਾਰ ਫੜ ਗਿਆ। ਹਟ ਜਾ।
ਇਹ ਕੀ ਕਰਦਾ ਤੂੰ? ਹਟਦਾ ਨਹੀਂ? ਇਹ ਕੀ ਕਰਦਾ? ਹਟਦਾ?
ਪਤਾ ਲੱਗ ਗਿਆ ਨਾ। ਨਾ ਡਰਦਾ ਇਹ। ਹਟ ਜਾ, ਮਾਰਨਾ।
ਓਏ।
ਚੱਲ ਇੱਕ ਬੈਗ ਲੈ ਚੱਕ।
ਓਏ ਮੰਮੀ, ਤੇਰੀ ਮੰਮੀ।
ਹਾਂ, ਸੱਚ ਦੇਣੇ ਨੇ।
ਹੈ?
ਦੇ ਚਾਤੀ ਬੀਬੀ ਤਾਂ ਹੀ ਉਹ ਹੁੰਦੀ ਹੈ। ਚਲੋ ਭਾਈ, ਵਰਦੀ ਬਦਲ ਦੇ
ਉਹ ਤਾਂ ਮੇਰੇ ਰਹਿਣਗੇ ਓਏ। ਮੰਮੀ।
ਹੂੰ।
ਆ ਜਾ ਮੇਰੇ ਭਈਆ ਉਹ।
ਹੁਣ ਇਹ 'ਚ ਚੂਹਾ ਬੈਠੀ ਆ ਕੇ ਦੇਖਦਾ।
ਆਇਆ ਵੇ ਕਮਾ ਮੈਂ ਨਹੀਂ ਕੋਈ।
ਬੇਲਾਂ ਨੂੰ ਲੱਗਦੀ ਠੰਡ, ਦੇਖੋ ਸਾਂਭ ਸੰਭਾਲ ਹੁੰਦੀ ਬੇਲਾਂ ਦੀ ਠੰਡ 'ਚ। ਬੰਨ੍ਹਤੀਆਂ।
ਲੱਗ ਰਿਹਾ। ਬੇਲ ਖਰਾਬ ਹੁੰਦੀ ਹੈ ਠੰਡ ਨਾਲ। ਕੱਦੂ ਬਹੁਤ ਲੱਗ ਰਹੇ ਨੇ, ਉਹ ਕਾਗਜ਼ ਚੱਕ ਕੇ ਦੇਖ।
ਕੱਦੂ ਕਰ ਲਾਂਗੇ ਤੜਕੇ ਇੱਕ। ਲਓ ਜੀ, ਕੱਦੂ ਦੀਆਂ ਬੇਲਾਂ ਇਹ
ਵਧੀਆ ਲੱਗਿਆ ਹੋਇਆ।
ਚੜ੍ਹਦੀ ਕਰਸਾਹ 'ਚ ਖਵਾਉਣਗੀਆਂ ਗੇਤੀ ਕੱਦੂ, ਜੇ ਬਚੂਗੀ ਠੰਡ 'ਚੋਂ। ਸਿਆਲ 'ਚ ਤਾਂ ਨਹੀਂ, ਹੁਣ ਤਾਂ ਬਸ।
ਇਹ ਠੰਡ ਤੋਂ ਬਚ ਜੇ, ਇੱਕ ਕੱਦੂਆਂ ਦਾ ਤੋੜਾ। ਠੰਡ ਤੋਂ ਬਚ ਜੇ ਬਸ। ਆਹ ਦੇਖ।
ਦੇਖ ਲੈ ਮੈਂ।
ਆਹ ਦੇਖ।
ਕੱਦੂ?
ਹਾਂ, ਇਹ ਉਹ ਨਹੀਂ।
ਹਾਂ।
ਆਹ ਦੇਖ।
ਹਾਂ, ਆਹ ਵੀ ਕਿੱਡੇ।
ਦੇਸੀ ਕੱਦੂ ਆ ਨਾਲੇ।
ਸਵੇਰੇ ਕਰ ਲਾਂਗੇ।
ਨਹੀਂ ਮਿਲਦਾ।
ਸਵੇਰੇ ਕਰ ਲਾਂਗੇ।
ਹੋਰ। ਪਰ ਹੁਣ ਮਾੜਾ ਜਿਹਾ।
ਬੇਲਾਂ ਤੇ ਵੀ ਕਾਗਜ਼ ਪੈ ਰਿਹਾ।
ਉਹ ਠੰਡਾ।
ਕੱਪੜੇ, ਬੇਲਾਂ ਤੇ ਕੱਪੜੇ ਪੈ ਰਹੇ ਨੇ।
ਕਿਉਂ ਗਰਮੀ ਦੀ ਉਹ ਹੈ ਨਾ, ਗਰਮੀ ਦੇ ਹਿਸਾਬ ਨਾਲ ਤਾਂ ਫਿਰ ਪਾਣੀ ਲੱਗੂ।
ਇੱਧਰ ਧੁੱਪ ਬਹੁਤ ਲੱਗਦੀ ਹੈ। ਗੁਰੂ ਘਰ ਦੇਖੋ। ਇੱਥੇ ਆਪਾਂ ਨੇ ਹੋਰ ਉਹ ਸਿੱਟਣੀ ਸੀ।
ਠੀਕ ਹੈ।
ਅੱਜ ਸਾਰਾ ਟਾਈਮ ਇਸੇ ਤੇ ਖਤਮ ਹੋ ਜੂ, 2 ਘੰਟੇ ਨਾ।
2 ਘੰਟੇ ਖਤਮ ਹੋ ਕੇ ਫਿਰ ਬੇਲ ਵੀ ਤੁਹਾਨੂੰ ਕੱਦੂ ਖਵਾਊਗੀ। ਹੂੰ।
ਹੋਰ ਪਾਣੀ ਤਾਂ ਉਰਾਂ ਆ ਗਿਆ ਉਹ ਕਿਆਰੀ 'ਚ। ਹੂੰ, ਉਹ ਕਿਆਰੀ 'ਚ ਆ ਗਿਆ ਪਾਣੀ।
ਹੂੰ।
ਦੋਇਆਂ 'ਚ ਪਾਉਣਾ।
ਹਾਂ, ਦੋ ਹੀ ਰੰਗ ਜਾਣਗੀਆਂ।
ਇੱਕ ਤਾਂ ਕੱਖ ਕੰਡਾ ਜਿਹਾ ਵਾਲਾ ਹੋ ਜਾਂਦਾ ਇੱਥੇ।
ਹੂੰ।
ਕਿੰਨਾ ਹੋ ਰਿਹਾ ਦੁਬਾਰੇ। ਇੱਧਰੋਂ ਤਾਂ
ਇੱਕ ਆਹ ਖਾਲ ਵਾਲੇ ਪਾਸੇ ਕੋਈ ਮੋੜੀ ਧਰਨੀ ਪਊ।
ਇੱਧਰੋਂ ਸਾਫ਼ ਕਰਤਾ ਸੀ ਥੋੜ੍ਹਾ ਥੋੜ੍ਹਾ ਜਿਹਾ ਅਸੀਂ ਨੇ, ਕੱਖ ਜੇ ਮਚਾਉਣ ਵਾਲੇ ਪਏ ਨੇ ਉਹ।
ਹੂੰ। ਖਾਲ ਵਾਲੇ ਪਾਸੇ।
ਕਿਹੜੇ ਖਾਲ ਵਾਲੇ ਪਾਸੇ?
ਉਹ ਦੇਖੋ ਉੱਧਰ ਵੀ ਥੱਲੇ ਗੰਦੇ ਜਿਹੇ ਖਰਾਬ ਨਾ ਹੋਣ, ਕੋਈ ਮੋੜੀਆਂ ਧਰ ਦਾਂਗੇ ਦੋ।
ਮੈਨੂੰ ਤਾਂ ਲੱਗਦਾ ਨਹੀਂ ਵੀ ਹੁਣ ਇਹ ਵਧੂਗੀ।
ਵਧਣਾ ਤਾਂ ਨਹੀਂ ਹੁਣ ਚਾਹੀਦਾ ਇਹਨੂੰ।
ਵੱਧਦੀ ਤਾਂ ਨਹੀਂ ਹੁਣ ਤਾਂ ਠੰਡ ਵਾਲੀ।
ਇਹ ਤਾਂ ਹੁਣ ਆਹ ਥੋੜ੍ਹੀ ਜਿਹੀ ਧੁੱਪ ਕਰਕੇ ਵੱਧ ਗਈ ਜਿਹੜੀ ਵਧਣੀ ਤੀ।
ਹੁਣ ਤਾਂ ਧੁੰਦਾਂ ਪੈਣਗੀਆਂ।
ਹੂੰ। ਆਹ ਮੌਸਮ ਜੀ।
ਇੱਧਰ ਸੂਰਜ ਕਿੱਡਾ ਖੜਾ ਹਲੇ।